ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਵੇਖ ਰਹੇ ਹੋ ਆਪਣਾ ਚੈਨਲ Apna Punjab. ਮੈਂ ਤੁਹਾਡਾ ਆਪਣੇ ਪੰਜਾਬ ਤੇ ਸਵਾਗਤ ਕਰਦਾ ਹਾਂ। ਅੱਜ ਅਸੀਂ ਬਹੁਤ ਹੀ ਜ਼ਰੂਰੀ ਗੱਲ ਕਰਨ ਲੱਗੇ ਹਾਂ ਕਣਕ ਦੇ ਤੀਜੇ ਪਾਣੀ ਬਾਰੇ। ਹੁਣ ਤੁਸੀਂ ਵੇਖ ਰਹੇ ਹੋ ਪਿਛਲੇ ਕੁਝ ਦਿਨਾਂ ਤੋਂ ਗਰਮੀ ਵਿੱਚ ਲਗਾਤਾਰ ਵਾਧਾ ਹੋ ਰਿਹਾ। ਦਿਨ ਦਾ ਤਾਪਮਾਨ ਚੜ੍ਹ ਜਾਂਦਾ ਹੈ ਤੇ ਰਾਤਾਂ ਵੀ ਪਹਿਲਾਂ ਵਰਗੀਆਂ ਠੰਡੀਆਂ ਨਹੀਂ ਰਹੀਆਂ। ਇਸ ਕਰਕੇ ਕਣਕ ਦੀ ਫਸਲ ਹੁਣ ਉਸ ਮੋੜ 'ਤੇ ਆ ਜਿੱਥੇ ਉਹਨੂੰ ਪਾਣੀ ਦੀ ਬਹੁਤ ਲੋੜ ਹੈ। ਸਭ ਨਾਲੋਂ ਪਹਿਲਾਂ ਇਹ ਸਮਝ ਲਓ ਕਿ ਇਹ ਸਟੇਜ ਹੁਣ ਬਹੁਤ ਨਾਜ਼ੁਕ ਹੁੰਦੀ ਹੈ। ਜੇ ਇਸ ਵੇਲੇ ਕਣਕ ਨੂੰ ਸੋਕਾ ਲੱਗ ਗਿਆ ਤਾਂ ਮੰਨ ਲਓ ਬੂਟਾ ਸਟ੍ਰੈਸ ਵਿੱਚ ਆ ਗਿਆ, ਸਿੱਧਾ ਅਸਰ ਦਾਣੇ 'ਤੇ ਪੈਂਦਾ ਹੈ। ਦਾਣਾ ਪੂਰੀ ਤਰ੍ਹਾਂ ਨਹੀਂ ਭਰਦਾ, ਕਮਜ਼ੋਰ ਰਹਿ ਜਾਂਦਾ ਹੈ। ਜਦੋਂ ਆਪਾਂ ਵੱਢਦੇ ਹਾਂ ਤਾਂ ਪਤਾ ਲੱਗ ਜਾਏ ਕਿ ਆਪਣੇ ਦਾਣੇ ਵਿੱਚ ਵਜ਼ਨ ਘੱਟ ਹੈ, ਤਾਂ ਆਪਣੀ ਉਪਜ ਵੀ ਘੱਟ ਹੈ। ਇਸ ਲਈ ਜਿੱਥੇ ਤੀਜਾ ਪਾਣੀ ਬਣਦਾ ਹੈ ਉੱਥੇ ਦੇਰੀ ਨਾ ਕਰੋ। ਹੁਣ ਆਪਾਂ ਗੱਲ ਕਰੀਏ ਕਿ ਪਾਣੀ ਕਿਵੇਂ ਲਾਉਣਾ ਹੈ। ਦੇਖੋ ਜੀ, ਇੱਕ ਵੱਡੀ ਗਲਤੀ ਅਸੀਂ ਕੀ ਕਰਦੇ ਹਾਂ, ਜਦੋਂ ਪਾਣੀ ਲਗਾਉਂਦੇ ਹਾਂ ਤਾਂ ਸੋਚਦੇ ਹਾਂ ਵੀ ਚਲੋ ਭਰ ਕੇ ਲਗਾ ਦਈਏ ਤਾਂ ਕਿ ਲੰਮਾ ਮੰਨ ਲਓ ਸਮੇਂ ਤੀਕਰ ਕੰਮ ਚੱਲ ਜਾਵੇ। ਪਰ ਇਸ ਸਟੇਜ 'ਤੇ ਹੈਵੀ ਪਾਣੀ ਨਹੀਂ ਲਗਾਉਣਾ ਗਾ, ਹਲਕਾ ਅਤੇ ਸੰਤੁਲਿਤ ਪਾਣੀ ਲਗਾਉਣਾ ਹੈ। ਜੇ ਪਾਣੀ ਖੇਤ ਵਿੱਚ ਲੰਮਾ ਖੜ੍ਹਾ ਰਿਹਾ ਤਾਂ ਕਣਕ ਪੀਲੀ ਹੋਣ ਦਾ ਖਤਰਾ ਬਣ ਜਾਂਦਾ ਹੈ। ਖਾਸ ਕਰਕੇ ਜਿੱਥੇ ਯੂਰੀਆ ਵੱਧ ਪਈ ਹੋਵੇ, ਬੂਟਾ ਲੰਮਾ ਹੋਵੇ, ਕੱਦ ਜ਼ਿਆਦਾ ਕਰ ਗਿਆ ਹੋਵੇ, ਉੱਥੇ ਡਿੱਗਣ ਦੀ ਸਮੱਸਿਆ ਆ ਸਕਦੀ ਹੈ। ਸਾਡਾ ਮਕਸਦ ਇਹ ਆ ਵੀ ਥੱਲੇ ਨਮੀ ਕਾਇਮ ਰਹੇ, ਉੱਪਰ ਪਾਣੀ ਖੜ੍ਹਾ ਨਾ ਰਹੇ। ਜੇ ਪਾਣੀ ਜ਼ਿਆਦਾ ਖੜ੍ਹਾ ਰਹੂਗਾ ਤਾਂ ਫਿਰ ਕਣਕ ਆਪਣੀ ਪੀਲੀ ਹੋਊਗੀ, ਤਾਂ ਫਿਰ ਪ੍ਰੋਪਰ ਢੰਗ ਨਾਲ ਦਾਣਾ ਵੀ ਨਹੀਂ ਬਣਾ ਸਕਦੀ। ਹੁਣ ਜ਼ਮੀਨ ਦੇ ਹਿਸਾਬ ਨਾਲ ਵੀ ਫੈਸਲਾ ਕਰਨਾ ਬਹੁਤ ਜ਼ਰੂਰੀ ਹੈ। ਹਰ ਖੇਤ ਇੱਕੋ ਜਿਹਾ ਨਹੀਂ ਹੁੰਦਾ ਗਾ, ਕਿਸੇ ਦੀ ਮਿੱਟੀ ਭਾਰੀ ਹੈ, ਕਿਸੇ ਦੀ ਹਲਕੀ ਹੈ। ਜਿਹੜੀ ਹਲਕੀ ਜ਼ਮੀਨ ਹੁੰਦੀ ਹੈ ਉਹ ਜਲਦੀ ਸੁੱਕ ਜਾਂਦੀ ਹੈ, ਉੱਥੇ ਤਿੰਨ ਪਾਣੀ ਕਾਫੀ ਨਹੀਂ ਹੁੰਦੇ, ਕਈ ਵਾਰ ਚੌਥਾ ਵੀ ਲਗਾਉਣਾ ਪੈਂਦਾ ਹੈ। ਪਰ ਜਿਹੜੀ ਭਾਰੀ ਜ਼ਮੀਨ ਹੋਵੇ ਉੱਥੇ ਜ਼ਿਆਦਾ ਪਾਣੀ ਨਾਲ ਨੁਕਸਾਨ ਵੀ ਹੋ ਸਕਦਾ ਹੈ। ਇੱਕ ਗੱਲ ਹੋਰ ਧਿਆਨ ਵਿੱਚ ਰੱਖੋ, ਜੇ ਮਿੱਟੀ ਉੱਪਰੋਂ ਚਿੱਟੀ ਹੋਣ ਲੱਗ ਪਏ, ਦਰਾਰਾਂ ਆਉਣ ਲੱਗ ਪੈਣ, ਤਾਂ ਇਹ ਨਿਸ਼ਾਨੀ ਹੈ ਕਿ ਨਮੀ ਘੱਟ ਰਹੀ ਹੈ। ਇਸ ਸਮੇਂ ਦੇਰੀ ਨਾ ਕਰੋ, ਕਿਉਂਕਿ ਇਹ ਸਮਾਂ ਦਾਣਾ ਬਣਦਾ ਹੁੰਦਾ ਹੈ। ਜੇ ਹੁਣ ਨਮੀ ਠੀਕ ਨਹੀਂ ਰਹੀ, ਦਾਣਾ ਮੋਟਾ, ਭਰਪੂਰ ਅਤੇ ਤੰਦਰੁਸਤ ਨਹੀਂ ਬਣੇਗਾ। ਹੁਣ ਜੇ ਕਿਸੇ ਨੇ ਅੱਗੇ ਚੱਲ ਕੇ ਮਾਰਚ ਵਿੱਚ ਚੌਥਾ ਪਾਣੀ ਲਗਾਉਣਾ ਹੈ ਤਾਂ ਇੱਕ ਜ਼ਰੂਰੀ ਗੱਲ ਯਾਦ ਰੱਖੋ, ਤੇਜ਼ ਹਵਾ ਵਿੱਚ ਪਾਣੀ ਨਾ ਲਗਾਓ। ਜੇ ਹਵਾ ਚੱਲ ਰਹੀ ਹੋਵੇਗੀ ਤਾਂ ਬੂਟੇ ਹਿੱਲਣਗੇ, ਜੜ੍ਹਾਂ 'ਤੇ ਦਬਾਅ ਪਵੇਗਾ ਅਤੇ ਕਣਕ ਡਿੱਗਣ ਦਾ ਖਤਰਾ ਵੱਧ ਜਾਂਦਾ ਹੈ। ਸਵੇਰ ਦਾ ਸਮਾਂ ਜਾਂ ਸ਼ਾਮ ਦਾ ਸਮਾਂ ਵਧੀਆ ਰਹਿੰਦਾ ਹੈ ਜਦੋਂ ਹਵਾ ਘੱਟ ਹੋਵੇ। ਹੁਣ ਆਖਰੀ ਗੱਲ, ਕਣਕ ਨੂੰ ਡਿੱਗਣ ਤੋਂ ਕਿਵੇਂ ਬਚਾਈਏ? ਪਹਿਲੀ ਗੱਲ, ਸੰਤੁਲਿਤ ਖਾਦ। ਮੰਨ ਲਓ ਆਪਾਂ ਜਿਹੜੀ ਯੂਰੀਆ ਪਾਉਣੀ ਹੈ ਜਾਂ ਕੋਈ ਹੋਰ ਖਾਦਾਂ ਵਰਤਣੀਆਂ, ਉਹ ਮੰਨ ਲਓ ਸਹੀ ਪੈਣ, ਵੱਧ ਨਾ ਡੋਜ਼ 'ਚ ਨਾ ਪਵੇ। ਇਸ ਤਾਂ ਕਰਕੇ ਜੇ ਵੱਧ ਡੋਜ਼ 'ਚ ਪਵੇਗੀ ਤਾਂ ਆਪਣਾ ਬੂਟਾ ਮਤਲਬ ਜ਼ਿਆਦਾ ਕੱਦ ਕਰ ਗਿਆ ਤਾਂ ਡਿੱਗੇਗਾ। ਦੂਜੀ ਗੱਲ, ਪਾਣੀ ਹਲਕਾ ਰੱਖੋ, ਜ਼ਿਆਦਾ ਪਾਣੀ ਨਾ ਰੱਖੋ, ਹਲਕਾ ਪਾਣੀ ਲਾਓ। ਖੇਤ ਦਾ ਲੈਵਲ ਠੀਕ ਹੋਵੇ।
ਜਿਹੜਾ ਆਪਣੇ ਖੇਤ ਦਾ ਲੈਵਲ ਸਹੀ ਹੋਵੇ, ਮਤਲਬ ਇਹ ਨਾ ਹੋਵੇ ਇੱਕ ਪਾਸੇ ਪਾਣੀ ਖੜ੍ਹਿਆ ਹੋਵੇ, ਇੱਕ ਪਾਸੇ ਜਮਾਂ ਨਾ ਚੜ੍ਹਿਆ ਹੋਵੇ, ਇੱਦਾਂ ਨਹੀਂ ਹੋਣਾ ਚਾਹੀਦਾ। ਚੌਥੀ ਗੱਲ, ਜਿੱਥੇ ਪਾਣੀ ਇੱਕ ਪਾਸੇ ਇਕੱਠਾ ਨਾ ਹੋਵੇ, ਬਸ ਉਹੀ ਗੱਲ ਵੀ ਜੇ ਆਪਣਾ ਜ਼ਮੀਨ ਉੱਪਰ ਨੀਵੇਂ ਆ ਤਾਂ ਉਹ ਪਾਣੀ ਇੱਕ ਪਾਸੇ ਇਕੱਠਾ ਹੋ ਜਾਏਗਾ ਅਤੇ ਦੂਜੇ ਪਾਸੇ ਉਹ ਪਾਣੀ ਨਹੀਂ ਚੜ੍ਹ ਸਕੇਗਾ। ਜੇ ਇਹ ਗੱਲਾਂ ਆਪਾਂ ਧਿਆਨ ਵਿੱਚ ਰੱਖ ਲਈਆਂ ਤਾਂ ਕਣਕ ਮਜ਼ਬੂਤ ਰਹੇਗੀ ਅਤੇ ਦਾਣਾ ਵੀ ਵਧੀਆ ਤਰੀਕੇ ਨਾਲ ਬਣੇਗਾ। ਸੱਜਣੋ, ਛੋਟੀਆਂ ਛੋਟੀਆਂ ਗੱਲਾਂ ਹੀ ਵੱਡਾ ਫਰਕ ਪਾਉਂਦੀਆਂ ਹਨ। ਤੀਜਾ ਪਾਣੀ ਹਲਕੇ ਵਿੱਚ ਨਾ ਲਓ, ਇਹੀ ਸਮਾਂ ਫੈਸਲਾ ਕਰਦਾ ਹੈ ਕਿ ਉਪਜ ਕਿੰਨੀ ਆਉਣੀ ਹੈ। ਜੇ ਤੁਹਾਨੂੰ ਇਹ ਜਾਣਕਾਰੀ ਫਾਇਦੇਮੰਦ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ, ਆਪਣੇ ਕਿਸਾਨ ਭਰਾਵਾਂ ਨਾਲ ਸ਼ੇਅਰ ਕਰੋ ਅਤੇ ਚੈਨਲ Apna Punjab ਨੂੰ Subscribe ਕਰਨਾ ਨਾ ਭੁੱਲੋ। ਮਿਲਦੇ ਹਾਂ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ।